Punjab, Punjabi ਅਤੇ ਪੰਜਾਬੀਅਤ ਨਾਲ ਮੋਹ ਪਿਆਰ ਰੱਖਣ ਵਾਲੇ ਸਤਿਕਾਰਯੋਗ ਬਜ਼ੁਰਗੋ, ਮਾਤਾਓ, ਭਰਾਓ, ਭੈਣੋ ਅਤੇ ਬੱਚਿਓ, ਗੱਲ ਅੱਗੇ ਤੋਰਨ ਤੋਂ ਪਹਿਲੇ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਝਵਾਨ ਦਰਸ਼ਕੋ, ਅਸੀਂ ਆਪਣੇ ਚੈਨਲ ਤੋਂ ਕੁਝ ਦਿਨ ਪਹਿਲੇ ਇੱਕ ਵੀਡੀਓ ਪ੍ਰਸਾਰਿਤ ਕੀਤੀ ਸੀ, ਜਿਸ ਦਾ ਸਿਰਲੇਖ "ਜਦੋਂ ਇਰਾਦਾ ਮਜ਼ਬੂਤ ਹੋ ਜਾਵੇ" ਸੀ। ਉਹ ਇੱਕ ਪ੍ਰੇਰਣਾਦਾਇਕ ਕਹਾਣੀ ਉੱਪਰ ਆਧਾਰਿਤ ਸੀ ਤੇ ਉਸੇ ਤਰ੍ਹਾਂ ਦੀ ਕਹਾਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ। ਫਰਕ ਇਤਨਾ ਹੈ ਕਿ ਉਹ ਘਟਨਾ ਮੇਰੇ ਆਪਣੇ ਜੀਵਨ ਵਿੱਚੋਂ ਸੀ, ਇਹ ਵਰਤਾਰਾ ਮੇਰੇ ਛੋਟੇ ਭਰਾ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੈ। ਗੱਲ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਕਿ ਅਸੀਂ ਤਿੰਨ ਭਰਾ ਹਾਂ। ਸਾਡੇ ਪਿਤਾ ਜੀ, ਅਸੀਂ ਉਹਨਾਂ ਨੂੰ ਪਾਪਾ ਜੀ ਕਹਿੰਦੇ ਸੀ, ਉਹ ਵਿੱਦਿਆ ਵਿਭਾਗ ਵਿੱਚ ਸੀਗੇ ਤੇ ਉਹਨਾਂ ਦੀ ਸ਼ੁਰੂ ਤੋਂ ਇੱਛਾ ਸੀ ਕਿ ਤਿੰਨਾਂ ਮੁੰਡਿਆਂ ਵਿੱਚੋਂ ਇੱਕ ਨੂੰ ਪ੍ਰੋਫੈਸਰ ਬਣਾਉਣਾ, ਇੱਕ ਨੂੰ ਡਾਕਟਰ ਬਣਾਉਣਾ ਔਰ ਇੱਕ ਨੂੰ ਇੰਜੀਨੀਅਰ ਬਣਾਉਣਾ। ਤੇ ਸਭ ਤੋਂ ਛੋਟੇ ਭਰਾ ਦੇ ਜ਼ਿੰਮੇਵਾਰੀ ਇੰਜੀਨੀਅਰ ਬਣਨ ਦੀ ਆਈ ਸੀ। ਉਹ ਪੜ੍ਹਨ ਲਈ ਹੁਸ਼ਿਆਰ ਸੀ ਔਰ ਮੈਟ੍ਰਿਕ 'ਚ ਉਹਦੇ ਨੰਬਰ ਵੀ ਅੱਛੇ ਆਏ। ਉਦੋਂ ਮੈਟ੍ਰਿਕ ਤੋਂ ਬਾਅਦ ਦਾ ਇਮਤਿਹਾਨ ਵੀ ਯੂਨੀਵਰਸਿਟੀ ਲੈਂਦੀ ਸੀ। ਪਹਿਲੀ ਕਲਾਸ ਪ੍ਰੀ ਯੂਨੀਵਰਸਿਟੀ ਹੁੰਦੀ ਸੀ ਤੇ ਇੰਜੀਨੀਅਰਿੰਗ ਵਿੱਚ ਜਾਣ ਲਈ ਪਹਿਲਾਂ ਪ੍ਰੀ ਯੂਨੀਵਰਸਿਟੀ ਕਰਨੀ ਪੈਂਦੀ ਸੀ, ਪ੍ਰੀ ਯੂਨੀਵਰਸਿਟੀ ਕਰਨ ਤੋਂ ਬਾਅਦ ਪ੍ਰੀ ਇੰਜੀਨੀਅਰਿੰਗ ਕਰਨੀ ਪੈਂਦੀ ਸੀ। ਤੇ ਪ੍ਰੀ ਇੰਜੀਨੀਅਰਿੰਗ ਦੇ ਆਧਾਰ ਤੇ, ਉਦੋਂ ਕੋਈ ਇੱਦਾਂ ਦੇ ਟੈਸਟ ਵਗੈਰਾ ਨਹੀਂ ਹੁੰਦੇ ਸੀ, ਸਿਰਫ ਜਿਹੜੇ ਪ੍ਰੀ ਇੰਜੀਨੀਅਰਿੰਗ ਦੇ ਵਿੱਚ ਹੀ ਮਾਰਕਸ ਆਉਂਦੇ ਸੀ, ਉਹਨਾਂ ਦੇ ਆਧਾਰ ਤੇ ਹੀ ਤੁਹਾਨੂੰ ਅੱਗੇ ਇੰਜੀਨੀਅਰਿੰਗ ਵਿੱਚ ਦਾਖਲਾ ਮਿਲ ਜਾਂਦਾ ਸੀ। ਤੇ ਉਹਨੇ ਸਾਡੇ ਲਾਗੇ, ਸਾਡੇ ਪਿੰਡ ਦੇ ਲਾਗੇ ਕਾਲਜ ਆ, ਗਵਰਨਮੈਂਟ ਕਾਲਜ ਟਾਂਡਾ ਓੜਮੁੜ, ਉਹਨੇ ਉੱਥੇ ਪ੍ਰੀ ਯੂਨੀਵਰਸਿਟੀ ਵਿੱਚ ਜਿਹੜੇ ਇੰਜੀਨੀਅਰਿੰਗ ਲਈ ਸਬਜੈਕਟ ਚਾਹੀਦੇ ਹੁੰਦੇ ਆ, ਉਹ ਰੱਖ ਕੇ ਪ੍ਰੀ ਇੰਜੀਨੀਅਰਿੰਗ 'ਚ ਦਾਖਲਾ ਲਿਆ। ਲੇਕਿਨ ਉਹਨਾਂ ਸਮਿਆਂ ਵਿੱਚ ਕਿਸੇ ਵੀ ਕਲਾਸ ਲਈ ਯੂਨੀਵਰਸਿਟੀ ਵਿੱਚ ਦਾਖਲਾ ਭੇਜਣ ਲਈ ਜਾਂ ਯੂਨੀਵਰਸਿਟੀ ਦੇ ਇਮਤਿਹਾਨ ਵਿੱਚ ਬੈਠਣ ਲਈ ਜਿਹੜੇ ਘਰੇਲੂ ਇਮਤਿਹਾਨ ਹੁੰਦੇ ਸੀ, ਉਹਨਾਂ ਦੇ ਵਿੱਚ 20% ਨੰਬਰ ਲੈਣੇ ਜ਼ਰੂਰੀ ਹੁੰਦੇ ਸੀ। ਲੇਕਿਨ ਉਸ ਦੀ ਸਮੱਸਿਆ ਇਹ ਹੋਈ ਕਿ ਉਹ 20% ਨੰਬਰ ਵੀ ਨਹੀਂ ਬਣਾ ਸਕਿਆ। ਇਸ ਕਰਕੇ ਉਹਨੂੰ ਪਹਿਲਾ ਸਾਲ ਡਰੋਪ ਕਰਨਾ ਪੈ ਗਿਆ, ਕਿਉਂਕਿ ਉਹਦੇ ਜਿਹੜੀਆਂ ਕੰਡੀਸ਼ਨਸ ਆ, ਉਹ ਪੂਰੀਆਂ ਨਹੀਂ ਹੁੰਦੀਆਂ ਸੀ। ਤੇ ਇਸ ਗੱਲ ਦੀ ਚਿੰਤਾ ਹੋਈ ਕਿ ਪੜ੍ਹਨ ਨੂੰ ਹੁਸ਼ਿਆਰ ਸੀ, ਲੇਕਿਨ ਕੀ ਗੱਲ ਹੋਈ ਕਿ ਇਹਦਾ ਜਿਹੜਾ ਪਾਸ, ਮਤਲਬ ਜਿਹੜਾ ਉੱਥੇ ਇੰਜੀਨੀਅਰਿੰਗ ਕਾਲਜ ਜਾਣ ਲਈ ਤਾਂ ਤੁਹਾਡਾ ਲੈਵਲ ਬਹੁਤ ਉੱਪਰ ਚਾਹੀਦਾ ਆ, ਇਹ ਤਾਂ ਪਾਸ ਹੋਣ ਦੀ ਵੀ ਗੱਲ ਛੱਡੋ, ਇਹ ਤਾਂ ਜਿਹੜੀਆਂ ਮੁੱਢਲੀਆਂ ਕੰਡੀਸ਼ਨਾਂ ਉਹ ਵੀ ਨਹੀਂ ਇਹਦੀਆਂ ਬਣ ਸਕੀਆਂ, ਤਾਂ ਸਮੱਸਿਆ ਕੀ ਹੋ ਗਈ? ਤਾਂ ਫਿਰ ਘਰਦਿਆਂ ਨੇ ਥੋੜ੍ਹਾ ਜਿਹਾ, ਅਸੀਂ ਇਸ ਗੱਲ ਦੀ ਥੋੜ੍ਹੀ ਜਿਹੀ ਫਿਰ ਇਨਵੈਸਟੀਗੇਸ਼ਨ ਕੀਤੀ ਵੀ ਕੀ ਕਾਰਨ ਹੋਏ ਆ ਇਹਦੇ, ਕਿ ਇਹਦਾ ਜਿਹੜਾ ਲੈਵਲ ਆ ਕਿੱਥੇ ਉੱਪਰ, ਜਿਹੜਾ ਕਿਤੇ ਫਸਟ ਕਲਾਸ ਤੋਂ ਵੀ ਉਹਦੇ ਜ਼ਿਆਦਾ ਨੰਬਰ ਸੀ, ਤੇ ਇਹ ਇਸ ਲੈਵਲ ਤੇ ਕਿਉਂ ਆ ਗਿਆ ਕਿ 20% ਵੀ ਨੰਬਰ ਇਹਦੇ ਕਿਉਂ ਨਹੀਂ ਬਣ ਸਕੇ। ਤੇ ਫਿਰ ਸਾਨੂੰ ਪਤਾ ਲੱਗਾ ਕਿ ਉਦੋਂ ਇਸ ਤਰ੍ਹਾਂ ਸੀਗਾ ਕਿ ਗੌਰਮੈਂਟ ਕਾਲਜ ਟਾਂਡੇ ਦੇ ਦੋ ਕੈਂਪਸ ਸੀਗੇ। ਇੱਕ ਨਵਾਂ ਕੈਂਪਸ ਬਣਿਆ ਸੀ, ਉਹਦੇ ਵਿੱਚ ਸਾਇੰਸ ਦੀਆਂ ਕਲਾਸਾਂ ਲੱਗਦੀਆਂ ਸੀ। ਇੱਕ ਪੁਰਾਣਾ ਕੈਂਪਸ ਸੀ, ਉਹਦੇ ਵਿੱਚ ਆਰਟਸ ਦੀਆਂ ਕਲਾਸਾਂ ਲੱਗਦੀਆਂ ਸੀ। ਇਹਦੇ ਨਾਲ ਜਿਹੜੇ ਕਲਾਸ ਫੈਲੋ ਸੀ ਇਹਦੇ ਮੈਟ੍ਰਿਕ ਦੇ, ਉਹ ਬਹੁਤਿਆਂ ਕੋਲ ਆਰਟਸ ਦੇ ਸਬਜੈਕਟ ਸੀਗੇ, ਉਹ ਦੂਸਰੇ ਕੈਂਪਸ 'ਚ ਹੁੰਦੇ ਸੀ, ਇਹ ਸਾਇੰਸ ਦੇ ਸੀ, ਇਹ ਦੂਜੇ ਕੈਂਪਸ ਸੀ। ਲੇਕਿਨ ਇਹ ਉੱਧਰੋਂ ਆਪਣਾ ਘੇਸਣ ਮਾਰ ਕੇ ਤਾਂ ਆਪਣੇ ਜਿਹੜੇ ਆਰਟਸ ਵਾਲੇ ਇਹਦੇ ਜਿਹੜੇ ਸੱਜਣ ਮਿੱਤਰ ਹੁੰਦੇ ਸੀ, ਉਹਨਾਂ ਦੇ ਨਾਲ ਜਾ ਕੇ ਆਪਣੀ ਮੌਜ ਮਸਤੀ ਵਿੱਚ ਪੈ ਜਾਂਦਾ ਸੀ, ਤਾਂ ਇੱਧਰੋਂ ਪੜ੍ਹਾਈ ਦਾ ਜਿਹੜਾ ਖਿਆਲ ਸੀ ਉਹ ਫਿਰ ਥੋੜ੍ਹਾ ਜਿਹਾ ਉਹਨੂੰ ਪਿੱਠ ਹੋ ਜਾਂਦੀ ਸੀ। ਉਹਦੇ ਕਰਕੇ ਇਹਦੀਆਂ ਕੰਡੀਸ਼ਨਾਂ ਨਹੀਂ ਬਣ ਸਕੀਆਂ। ਤੇ ਫਿਰ ਪਤਾ ਕੀਤਾ ਵੀ ਇਹਦੀਆਂ ਕੰਡੀਸ਼ਨਾਂ ਨਾ ਬਣਨ ਦਾ ਕਾਰਨ ਕੋਈ ਹੋਰ ਨਹੀਂ, ਸਿਰਫ ਇਹੀ ਆ ਕਿ ਇਹ ਜਿਹੜੀ ਮਿਹਨਤ ਚਾਹੀਦੀ ਸੀ ਉਹ ਨਹੀਂ ਕੀਤੀ, ਇਹ ਮੌਜ ਮਸਤੀ ਵਿੱਚ ਪੈ ਗਿਆ। ਤੇ ਇਹ ਆਪਣਾ ਪਤਾ ਲੱਗਾ ਜਿਸਲੇ ਕਿ ਜਿਹੜੀਆਂ ਗਤੀਵਿਧੀਆਂ ਕਿੱਦਾਂ ਹੈਗੀਆਂ, ਤੇ ਇੱਕ ਦਿਨ ਸਾਡੇ ਪਿਤਾ ਜੀ ਨੇ ਫਿਰ ਬਹਾਲ ਕੇ ਜਰਾ ਅੱਛੇ ਤਰੀਕੇ ਨਾਲ, ਜਿਹੜਾ ਸਮਝਾਉਣ ਦਾ ਤਰੀਕਾ ਹੁੰਦਾ, ਉਹਦੇ ਨਾਲ ਸਮਝਾਇਆ ਔਰ ਇਹਨੂੰ ਦੱਸ ਦਿੱਤਾ ਕਿ ਵੀ ਅੱਜ ਤੋਂ ਬਾਅਦ ਤੂੰ ਕਿਤੇ ਨਾ ਜਾਣਾ, ਨਾ ਕਿਤੇ ਆਉਣਾ, ਜਦੋਂ ਨੂੰ ਕਿਤੇ ਦੁਬਾਰਾ ਇਮਤਿਹਾਨ ਹੋਣਗੇ ਦੇਖੀ ਜਾਊਗੀ, ਤੂੰ ਅੱਜ ਤੋਂ ਆਪਣੀ ਪੜ੍ਹਾਈ ਸ਼ੁਰੂ ਕਰ ਦੇ। ਔਰ ਕਿਉਂਕਿ ਸੇਵਾ ਹੋਈ ਸੀ, ਇਸ ਕਰਕੇ ਸੇਵਾ ਦੇ ਡਰੋਂ ਔਰ ਉਹਨੂੰ ਲੱਗਾ ਸੀ ਕਿ ਵੀ ਮੇਰੀ ਇਹ ਗਲਤੀ ਵੀ ਆ, ਇੱਕ ਤਾਂ ਮੈਂ ਜਿਹੜਾ ਮੈਂ ਆਪਣਾ ਸਾਲ ਖਰਾਬ ਕੀਤਾ, ਦੂਜਾ ਮੈਂ ਹੁਣ ਵੀ ਕੋਈ ਜਿਹੜਾ ਉਹ ਤੋਂ ਸਬਕ ਨਹੀਂ ਸਿੱਖ ਰਿਹਾ। ਤਾਂ ਉਹਦੇ ਮਨ ਵਿੱਚ ਇਹ ਗੱਲ ਆਈ, ਤਾਂ ਉਹਨੇ ਪਾਪਾ ਜੀ ਦਾ ਕਹਿਣਾ ਮੰਨ ਕੇ ਉਦਣ ਤੋਂ ਹੀ ਇੱਕ ਕਮਰੇ ਦੇ ਵਿੱਚ ਥੱਲੇ ਉਹਨੇ ਆਪਣਾ ਆਸਣ ਲਾ ਲਿਆ ਤੇ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ। ਔਰ ਪੜ੍ਹਾਈ ਇੱਦਾਂ ਸ਼ੁਰੂ ਕੀਤੀ ਕਿ ਮੈਂ ਤਾਂ ਉਹ ਅਸੀਂ ਇੱਕ ਕਮਰੇ 'ਚ ਹੀ ਸੌਂਦੇ ਸੀ। ਮੈਂ ਕਿਤੇ ਰਾਤ ਨੂੰ ਵੀ ਜਦੋਂ ਕਿਤੇ ਬਾਥਰੂਮ ਜਾਣ ਲਈ ਉੱਠਦਾ ਸੀ ਤਾਂ ਉਹ ਬੈਠਾ ਪੜ੍ਹਦਾ ਹੁੰਦਾ ਸੀ। ਤੇ ਇਸ ਤਰ੍ਹਾਂ ਉਹਨੇ ਆਪਣੀ ਪ੍ਰੀ ਇੰਜੀਨੀਅਰਿੰਗ, ਸੌਰੀ, ਜਿਹੜੀ ਪ੍ਰੀ ਯੂਨੀਵਰਸਿਟੀ ਹੋ ਗਈ, ਉਹ ਤੋਂ ਬਾਅਦ ਪ੍ਰੀ ਇੰਜੀਨੀਅਰਿੰਗ ਆ ਗਿਆ। ਪ੍ਰੀ ਇੰਜੀਨੀਅਰਿੰਗ 'ਚ ਵੀ ਉਹਨੇ ਪ੍ਰੀ ਯੂਨੀਵਰਸਿਟੀ ਦਾ ਇਮਤਿਹਾਨ ਦੇਣ ਤੋਂ ਬਾਅਦ ਇਹ ਨਹੀਂ ਦੇਖਿਆ ਵੀ ਰਿਜ਼ਲਟ ਕਦੋਂ ਆਉਂਦਾ, ਉਹਨੇ ਨਾਲ ਦੇ ਨਾਲ ਹੀ ਇੱਦਾਂ ਹੀ ਬੈਠ ਗਿਆ ਕਿ ਮੇਰਾ ਕੱਲ੍ਹ ਨੂੰ ਇਮਤਿਹਾਨ ਹੋਣਾ। ਤੇ ਪੂਰਾ ਸਾਰਾ ਸਾਲ ਉਹਨੇ ਕੋਈ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ। ਜਿਸਲੇ ਮੈਂ ਉਹਨੂੰ ਦੇਖਦਾ ਸੀ, ਉਸਲੇ ਆਪਣੀਆਂ ਕਿਤਾਬਾਂ ਲੈ ਕੇ ਲੱਗਾ ਹੁੰਦਾ ਸੀ। ਪਰ ਉਹਦੀ ਸਮੱਸਿਆ ਇਹ ਹੋਈ ਕਿ ਪ੍ਰੀ ਇੰਜੀਨੀਅਰਿੰਗ 'ਚ ਉਹ ਫੇਲ ਹੋ ਗਿਆ, ਜਦ ਕਿ ਇੰਜੀਨੀਅਰਿੰਗ ਕਾਲਜ ਦਾਖਲਾ ਲੈਣ ਲਈ ਘੱਟ ਤੋਂ ਘੱਟ ਉਦੋਂ 63-64% ਨੰਬਰਾਂ ਦੀ ਲੋੜ ਹੁੰਦੀ ਸੀ, ਪਰ ਉਹ ਇੰਨੇ ਉੱਚੇ ਨੰਬਰ ਤਾਂ ਕੀ ਆ, ਉਹ ਪਾਸ ਵੀ ਨਹੀਂ ਹੋ ਸਕਿਆ। ਤਾਂ ਮੈਨੂੰ ਉਹ 'ਤੇ ਫਿਰ ਬੜਾ, ਮੈਨੂੰ ਰੱਬ ਤੇ ਵੀ ਥੋੜ੍ਹੀ ਜਿਹੀ ਹੈਰਾਨੀ ਹੋਈ ਤਾਂ ਮੈਨੂੰ ਉਹ 'ਤੇ ਵੀ ਬੜਾ ਤਰਸ ਆਇਆ ਕਿ ਯਾਰ, ਬੰਦਾ ਇੰਨੀ ਮਿਹਨਤ ਕੀਤੀ ਇਹਨੇ, ਦਿਨ ਰਾਤ ਇੱਕ ਕਰ ਦਿੱਤਾ, ਜਿਹਨੂੰ ਕਹਿੰਦੇ ਆ ਪੰਜਾਬੀ ਸਹੀ ਮਾਇਨਿਆਂ 'ਚ ਦਿਨ ਰਾਤ ਇੱਕ ਕਰਨਾ, ਉਹ ਕਰ ਦਿੱਤਾ ਤੇ ਫਿਰ ਵੀ ਇਹ ਮਤਲਬ ਜਿਹੜਾ ਪਾਸ ਵੀ ਨਹੀਂ ਹੋ ਸਕਿਆ। ਤੇ ਇਹ ਆਪਣੇ ਆਪ ਦੇ ਵਿੱਚ ਉਹ ਥੋੜ੍ਹਾ ਜਿਹਾ ਉਹਦਾ ਉਹ ਸੁਭਾਅ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੁੰਦਾ ਸੀ, ਉਹਨੇ ਇੰਨਾ ਮਹਿਸੂਸ ਨਹੀਂ ਕੀਤਾ, ਪਰ ਮੈਂ ਆਪਣੇ ਆਪ 'ਚ ਮੈਨੂੰ ਇਸ ਗੱਲ ਦੀ ਬੜੀ ਬੜੀ ਚਿੰਤਾ ਹੋਈ, ਬੜਾ ਮਹਿਸੂਸ ਹੋਇਆ ਕਿ ਯਾਰ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਜਿਹੜਾ ਕੋਈ ਆਪਣੀ ਪ੍ਰਾਪਤੀ ਦੇ ਲਾਗੇ ਛਾਗੇ ਨਹੀਂ ਪਹੁੰਚਿਆ ਬੰਦਾ। ਇਹ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਮੇਰੇ ਲਈ ਵਿਸ਼ਾ ਬਣਿਆ ਤੇ ਮੈਂ ਉਹਨੂੰ ਇੱਕ ਸਲਾਹ ਦਿੱਤੀ। ਉਦੋਂ ਇੱਥੇ ਜਲੰਧਰ DAV Ayurvedic medical college ਹੈ। ਹੁਣ ਤਾਂ ਉਹ ਜਿਹੜੇ ਉਹਦੇ ਕੋਰਸਿਸ ਆ, ਉਹ ਯੂਨੀਵਰਸਿਟੀ ਨਾਲ ਹੋ ਗਿਆ, ਅਫੀਲੀਏਟਡ ਹੋ ਗਿਆ, BAMS ਹੋ ਗਿਆ, ਉਦੋਂ GAMS ਹੁੰਦੀ ਸੀ। ਇਹ ਜਿਹੜੀ ਆ ਦੇਸੀ ਆਯੁਰਵੈਦਿਕ ਜਿਹੜੀ ਆ ਸਿਸਟਮ ਔਰ ਜਿਹੜਾ ਅੰਗਰੇਜ਼ੀ ਸਿਸਟਮ ਆ, ਉਹਦਾ ਇੱਕ ਜਿਹੜਾ ਇੰਟੀਗ੍ਰੇਟਡ ਕੋਰਸ ਹੈਗਾ GAMS, ਤੇ ਉਹਦੇ ਵਿੱਚ ਮੈਟ੍ਰਿਕ ਤੋਂ ਬਾਅਦ ਐਡਮਿਸ਼ਨ ਮਿਲ ਜਾਂਦਾ ਸੀ। ਤਾਂ ਜਿਹੜਾ ਮੇਰੇ ਤੋਂ ਸਾਡਾ ਛੋਟਾ ਭਰਾ ਸੀ, ਉਹ ਉੱਥੇ ਦਾਖਲ ਸੀਗਾ। ਉਹ ਮੈਟ੍ਰਿਕ ਤੋਂ ਨੰਬਰ ਚੰਗੇ ਸੀ, ਉਹਨੂੰ ਵੀ ਮਿਲ ਗਿਆ ਸੀ, ਇਹਦੇ ਵੀ ਨੰਬਰ ਚੰਗੇ ਸੀ, ਇਹਨੂੰ ਵੀ ਮਿਲ ਜਾਣਾ ਸੀ। ਤੇ ਮੈਂ ਉਹਨੂੰ ਸਲਾਹ ਦਿੱਤੀ, ਮੈਂ ਕਿਹਾ ਵੀ ਦੇਖ, ਉੱਥੇ ਇੰਜੀਨੀਅਰਿੰਗ ਕਾਲਜ 'ਚ ਦਾਖਲ ਹੋਣ ਲਈ ਮਤਲਬ ਸਾਨੂੰ 63, 64, 65% ਨੰਬਰ ਚਾਹੀਦੇ ਆ ਤੇ ਤੂੰ ਪਾਸ ਵੀ ਨਹੀਂ ਹੋ ਸਕਿਆ, ਤੇ ਇਹਦਾ ਮਤਲਬ ਤੇਰੇ 33% ਨੰਬਰ ਵੀ ਨਹੀਂ ਆਏ, ਤੇ 33 ਦਾ ਤਾਂ 64 ਦਾ ਫਰਕ 30% ਦਾ ਹੈ। ਤੇ ਇਹ ਮੈਂ ਕਿਹਾ ਮੈਨੂੰ ਲੱਗਦਾ ਵੀ ਇਹ ਇੰਨਾ ਵੱਡਾ ਫਰਕ ਨਿਕਲਣਾ ਬੜਾ ਮੁਸ਼ਕਲ ਆ, ਤੇ ਐਵੇਂ ਕੰਧ 'ਚ ਸਿਰ ਮਾਰਨ ਦਾ ਕੋਈ ਬਹੁਤਾ ਫਾਇਦਾ ਨਹੀਂ। ਤਾਂ ਚੰਗਾ ਇਹ ਹੋਵੇ, ਤੂੰ ਇੱਦਾਂ ਕਰ ਕਿ ਜਿੱਥੇ ਸਾਡਾ ਦੂਜਾ ਭਰਾ ਦਾਖਲ ਹੈਗਾ, ਉਹਦੇ ਉੱਥੇ ਤੈਨੂੰ ਬੜੇ ਆਰਾਮ ਦੇ ਨਾਲ ਜਿਹੜੇ ਜਿੰਨੇ ਤੇਰੇ ਮੈਟ੍ਰਿਕ 'ਚ ਨੰਬਰ ਹੈਗੇ ਆ, ਮਾਰਕਸ ਹੈਗੇ ਆ, ਉਹਦੇ ਨਾਲ ਆਰਾਮ ਨਾਲ ਉੱਥੇ ਮਿਲ ਜਾਣਾ। ਦੋਹੇ ਜਣੇ GMS ਕਰ ਲਿਓ, ਦੋਹੇ ਭਰਾ ਰਲ ਕੇ ਆਪਣਾ ਜਿਹੜਾ ਹਸਪਤਾਲ ਖੋਲ੍ਹ ਲਿਓ। ਤੇ ਉਹਦਾ ਜਵਾਬ ਸੀ ਕਿ ਵੀ ਤੇਰੀ ਸਲਾਹ ਤਾਂ ਠੀਕ ਆ, ਲੇਕਿਨ ਮੇਰੀ ਪਲੈਨਿੰਗ ਹੋਰ ਆ। ਤੇ ਉਹਨੇ ਫਿਰ ਦੱਸੀ ਆਪਣੀ ਪਲੈਨਿੰਗ। ਕਹਿੰਦਾ ਵੀ ਮੈਂ ਇਹ ਨਿਸ਼ਚਾ ਕੀਤਾ ਆ ਕਿ ਦੋ ਗੱਲਾਂ ਕਰਨੀਆਂ, ਜਾਂ ਤਾਂ ਇੰਜੀਨੀਅਰ ਬਣਨਾ ਤੇ ਜਾਂ ਫਿਰ ਦੋ ਝੋਟੇ ਲੈ ਲੈਣੇ ਆ ਤੇ ਪਿੰਡ ਸਾਡੀ ਜ਼ਮੀਨ ਸੀਗੀ ਤੇ ਫਿਰ ਮੈਂ ਜਾਂ ਖੇਤੀ ਕਰਨੀ। ਇਹ ਤੋਂ ਬਗੈਰ ਮੇਰੇ ਕੋਲ ਕੋਈ ਹੋਰ ਚੁਆਇਸ ਨਹੀਂ ਗੀ। ਜੋ ਮਰਜ਼ੀ ਮੈਨੂੰ ਕਰਨਾ ਪਵੇ, ਮੈਂ ਪੂਰਾ ਜ਼ੋਰ ਲਾਊਂਗਾ। ਕੋਈ ਨਹੀਂ, ਇੱਕ ਵਾਰ ਫੇਲ ਹੋ ਗਿਆ, ਫਿਰ ਕੋਸ਼ਿਸ਼ ਕਰਾਂਗੇ, ਪਰ ਜੇ ਨਾ ਕੁਛ ਹੋਇਆ ਤਾਂ ਮੈਂ ਫਿਰ ਹੋਰ ਕੁਛ ਨਹੀਂ ਕਰਨਾ, ਮੈਂ ਜਾਂ ਖੇਤੀ ਕਰੂੰਗਾ ਤੇ ਜਾਂ ਫਿਰ ਮੈਂ ਇੰਜੀਨੀਅਰ ਬਣੂੰਗਾ। ਮੇਰੇ ਕੋਲ, ਮੈਂ ਨਹੀਂ ਸਮਝਦਾ, ਉਹ ਕਹਿੰਦਾ ਕਿ ਮੇਰੇ ਲਈ ਇਹ ਤੋਂ ਬਗੈਰ ਕੋਈ ਹੋਰ ਆਲਟਰਨੇਟਿਵ ਹੈਗਾ, ਮੇਰੇ ਲਈ ਕੋਈ ਹੋਰ ਰਸਤਾ ਹੈਗਾ। ਉਹ ਫਿਰ ਭਾਵੇਂ ਫੇਲ ਹੋਣ ਕਰਕੇ ਥੋੜ੍ਹਾ ਜਿਹਾ ਬੰਦੇ ਦਾ ਮਨ ਟੁੱਟਦਾ ਆ, ਹੌਸਲਾ ਟੁੱਟਦਾ ਆ, ਪਰ ਉਹਨੇ ਇੱਦਾਂ ਦੀ ਕੋਈ ਆਪਣੀ ਫੀਲਿੰਗ ਨਹੀਂ ਆਉਣ ਦਿੱਤੀ। ਉਹ ਫਿਰ ਉੱਦਣ ਹੀ ਕਿਤਾਬਾਂ ਲੈ ਕੇ ਉਹੀ ਜਿਹੜਾ ਥੱਲੇ ਆਸਣ ਲਾਇਆ ਸੀ, ਉਹ 'ਤੇ ਬਹਿ ਗਿਆ ਤੇ ਉਹਨੇ ਦਿਨ ਰਾਤ ਫਿਰ ਇੱਕ ਕਰ ਦਿੱਤਾ। ਲੇਕਿਨ ਇਸ ਵਾਰੀ ਫਿਰ ਪਰਮਾਤਮਾ ਦੀ ਮਿਹਰ ਹੋਈ, ਉਹਨੂੰ ਜਿੰਨੇ ਨੰਬਰ ਚਾਹੀਦੇ ਸੀ ਇੰਜੀਨੀਅਰਿੰਗ ਕਾਲਜ ਜਾਣ ਲਈ, ਓਨੇ ਉਹਦੇ ਨੰਬਰ ਹੋ ਗਏ ਤੇ ਉਹ ਇੰਜੀਨੀਅਰਿੰਗ ਕਾਲਜ ਚਲਾ ਗਿਆ। ਤੇ ਉਹ ਤੋਂ ਬਾਅਦ ਇੰਜੀਨੀਅਰਿੰਗ ਕਰਕੇ ਪਹਿਲਾਂ ਉਹ ਫੌਜ 'ਚ ਚਲਾ ਗਿਆ। ਫੌਜ 'ਚ ਮਤਲਬ ਜਿਹੜਾ ਕਰਨਲ ਦੇ ਅਹੁਦੇ ਤੱਕ ਗਿਆ ਤੇ ਉਹ ਤੋਂ ਬਾਅਦ ਫਿਰ ਨੈਸ਼ਨਲ ਹਾਈਵੇ ਅਥਾਰਟੀ ਵਿੱਚ ਚਲਾ ਗਿਆ। ਉੱਥੋਂ ਫਿਰ ਬਤੌਰ ਚੀਫ ਇੰਜੀਨੀਅਰ ਰਿਟਾਇਰ ਹੋਇਆ। ਤੇ ਇੱਥੇ ਗੱਲ ਕਰਨ ਵਾਲੀ ਕੀ ਆ ਕਿ ਇੱਕ ਇਹ ਸਾਰੀ ਕਹਾਣੀ ਵਿੱਚ, ਇਹ ਸਾਰੀ ਕਥਾ 'ਚ ਇੱਕ ਸਬਕ ਆ। ਉਹ ਮੈਂ ਵੀ ਉਹਦੇ ਕੋਲ ਲਿਆ ਸੀ ਉਹ ਸਬਕ। ਉਹ ਇਹ ਆ ਕਿ ਜੇ ਤੁਸੀਂ ਨਿਸ਼ਚਾ ਕਰ ਲਿਆ, ਜੇ ਤੁਸੀਂ ਇਰਾਦਾ ਕਰ ਲਿਆ ਔਰ ਉਹ ਇਰਾਦੇ ਨੂੰ ਪੂਰਾ ਕਰਨੇ ਲਈ ਜਿੰਨੀ ਮਿਹਨਤ ਚਾਹੀਦੀ ਆ, ਉਹ ਮਿਹਨਤ ਕਰ ਲਈ, ਤਾਂ ਫਿਰ ਤੁਹਾਨੂੰ ਆਪਣੇ ਮੰਜ਼ਿਲ ਤੋਂ ਥੜਕਾਉਣ ਵਾਲੀ ਦੁਨੀਆ 'ਚ ਕੋਈ ਸ਼ਕਤੀ ਨਹੀਂ। ਜੇ ਤੁਸੀਂ ਧਾਰ ਲਓ ਇਹ ਗੱਲ ਕਿ ਮੈਂ ਆਹ ਕੰਮ ਕਰਨਾ ਹੈ, ਕਿਉਂਕਿ ਮੈਂ ਦੇਖਿਆ ਆਪਣੀ ਜ਼ਿੰਦਗੀ ਵਿੱਚ ਕਿ ਜ਼ਿੰਦਗੀ ਵਿੱਚ 10ਾਂ ਵਿੱਚੋਂ ਨੌ ਹਿੱਸੇ ਮਿਹਨਤ ਕੰਮ ਕਰਦੀ ਆ ਤੇ ਇੱਕ ਹਿੱਸਾ ਬਾਕੀ ਹੋਰ ਗੱਲਾਂ ਜਿਹੜੀਆਂ ਉਹ ਕੰਮ ਕਰਦੀਆਂ, ਜਿੱਦਾਂ ਕਿ ਬੰਦਾ ਹੁਸ਼ਿਆਰ ਹੈ ਕਿ ਨਹੀਂ ਹੈ, ਉਹਦੇ ਹਾਲਾਤ ਹੈ ਕਿ ਨਹੀਂ, ਬਾਕੀ ਸਾਰੀਆਂ ਗੱਲਾਂ। ਲੇਕਿਨ ਨੌ ਹਿੱਸੇ ਜਿਹੜੀ ਗੱਲ ਜਿਹੜੀ ਉਹਦੀ ਮਦਦ ਕਰਦੀ ਆ, ਉਹਦੀ ਮਿਹਨਤ ਹੁੰਦੀ ਹੈ। ਇਹਦੇ ਲਈ ਜੇ ਤੁਹਾਡੇ ਕੋਲ ਫਿਰ ਇਰਾਦਾ ਹੈਗਾ, ਤੁਸੀਂ ਨਿਸ਼ਚਾ ਕੀਤਾ ਹੈ ਔਰ ਉਹ ਨਿਸ਼ਚਾ ਔਰ ਇਰਾਦਾ ਪ੍ਰਾਪਤ ਕਰਨੇ ਲਈ ਤੁਹਾਡੇ ਕੋਲ ਉਨੀ ਸਖਤ ਮਿਹਨਤ ਕਰਨ ਦੀ ਲਗਨ ਹੈਗੀ ਆ, ਤਾਂ ਤੁਸੀਂ ਮਿਹਨਤ ਕਰ ਸਕਦੇ ਹੋ ਤਾਂ ਕਰਦੇ ਆ, ਔਰ ਉਹਦੇ ਲਈ ਵੀ ਤੁਹਾਡੇ ਕੋਲ ਮਜ਼ਬੂਤ ਇਰਾਦਾ ਹੈਗਾ, ਤੇ ਫਿਰ ਦੁਨੀਆ ਦੀ ਕੋਈ ਸ਼ਕਤੀ ਤੁਹਾਨੂੰ ਆਪਣੀ ਮੰਜ਼ਿਲ ਤੋਂ ਥੜਕਾ ਨਹੀਂ ਸਕਦੀ। ਇਹ ਸਬਕ ਮੈਂ ਵੀ ਉਹਦੇ ਕੋਲ ਸਿੱਖਿਆ, ਭਾਵੇਂ ਮੇਰਾ ਛੋਟਾ ਭਰਾ ਸੀ। ਮੈਨੂੰ ਮਹਾਰਾਜ ਦੀ ਕਿਰਪਾ ਸੀ, ਗੱਲ ਸਮਝ ਆਉਂਦੀ ਸੀ, ਕਲਾਸ ਦੇ ਵਿੱਚ ਹੁਸ਼ਿਆਰ ਵਿਦਿਆਰਥੀਆਂ ਵਿੱਚ ਗਿਣੇ ਜਾਂਦੇ ਸੀ, ਪਰ ਮੈਨੂੰ ਨੰਬਰ ਲੈਣ ਦੀ ਜਾਚ ਨਹੀਂ ਸੀ, ਕਿਉਂਕਿ ਮੈਨੂੰ ਮਿਹਨਤ ਕਰਨ ਦੀ ਮੇਰੀ ਆਦਤ ਨਹੀਂ ਸੀਗੀ। ਤੇ ਮੈਂ ਇਹ ਉਹਦੇ ਕੋਲ ਗੱਲ ਸਿੱਖੀ ਕਿ ਜੇ ਜ਼ਿੰਦਗੀ 'ਚ ਕੁਛ ਬਣਨਾ ਆ, ਜ਼ਿੰਦਗੀ 'ਚ ਕੁਛ ਅੱਗੇ ਨਿਕਲਣਾ, ਤੇ ਫਿਰ ਤੁਹਾਨੂੰ ਮਿਹਨਤ ਕਰਨੀ ਪਊਗੀ। ਮੈਂ PhD ਕੀਤੀ। ਅਦਰਵਾਈਜ਼ ਜੇ ਉਹਦੀ ਐਗਜ਼ਾਮਪਲ ਮੇਰੇ ਸਾਹਮਣੇ ਨਾ ਹੁੰਦੀ ਤਾਂ, ਕਿਉਂਕਿ ਮੈਨੂੰ ਮਿਹਨਤ ਕਰਨ ਦੀ ਆਦਤ ਨਹੀਂ ਸੀ, ਇਸ ਕਰਕੇ ਮੇਰੇ ਕੋਲ ਇਹ PhD ਦਾ ਬੜਾ ਕੋਈ ਸੌਖਾ ਕੰਮ ਨਹੀਂ, ਬੜਾ ਔਖਾ ਕੰਮ ਹੁੰਦਾ ਸੀ। ਮੈਂ ਇਹਦੇ ਬਾਰੇ ਸੋਚ ਵੀ ਨਹੀਂ ਸਕਦਾ ਸੀ, ਕਿਉਂਕਿ ਉਹਦੀ ਐਗਜ਼ਾਮਪਲ ਮੇਰੇ ਸਾਹਮਣੇ ਸੀ। ਇਸ ਕਰਕੇ ਉਹਦਾ ਮੈਨੂੰ ਹੌਸਲਾ ਸੀ। ਮੈਨੂੰ ਇਹ ਸੀ ਵੀ ਜੇ ਇਹ ਪ੍ਰੀ ਇੰਜੀਨੀਅਰਿੰਗ ਵਿੱਚ ਫੇਲ ਤੋਂ ਉੱਠ ਕੇ ਓਨੇ ਨੰਬਰ ਲੈ ਕੇ ਇੰਜੀਨੀਅਰਿੰਗ 'ਚ ਦਾਖਲ ਹੋ ਸਕਦਾ ਹੈ, ਔਰ ਇਹ ਇੰਨਾ ਇਹ ਭਾਵੇਂ ਫੇਲ ਹੋ ਗਿਆ, ਪਰ ਫਿਰ ਵੀ ਇਹਦਾ ਜਿਹੜਾ ਨਿਸ਼ਚਾ ਹਾਲੇ ਵੀ ਇੰਨਾ ਪੱਕਾ ਆ, ਇਹਦਾ ਇਰਾਦਾ ਹਾਲੇ ਵੀ ਇੰਨਾ ਪੱਕਾ ਆ, ਹਾਲੇ ਵੀ ਇਹਨੂੰ ਆਪਣੀ ਮਿਹਨਤ ਤੇ ਇੰਨਾ ਮਾਣ ਆ, ਇਹਨੂੰ ਪਤਾ ਹੈ ਕਿ ਮੈਂ ਨਿਕਲ ਜਾਣਾ, ਤੇ ਫਿਰ ਮੈਨੂੰ ਵੀ ਇਹ ਤੋਂ ਕੋਈ ਸਬਕ ਸਿੱਖਣਾ ਚਾਹੀਦਾ। ਔਰ ਮੈਂ ਫਿਰ ਕਈ ਦੋਸਤਾਂ ਨਾਲ ਇਹ ਜਿਹੜੀ ਗੱਲ ਸਾਂਝੀ ਕੀਤੀ ਇਹ ਕਿ ਵੀ ਜਦੋਂ ਤੁਹਾਡੇ ਸਾਹਮਣੇ ਕੋਈ ਇੱਦਾਂ ਦੀ ਐਗਜ਼ਾਮਪਲ ਹੁੰਦੀ ਆ ਕਿ ਜਿੱਥੇ ਮਜ਼ਬੂਤ ਇਰਾਦਾ ਤੇ ਮਜ਼ਬੂਤ ਨਿਸ਼ਚਾ ਤੇ ਨਾਲ ਉਸ ਇਰਾਦੇ ਨੂੰ ਪੁਗਾਉਣ ਵਾਲੀ ਜੇ ਸਖਤ ਮਿਹਨਤ ਹੋਵੇ, ਤਾਂ ਫਿਰ ਦੁਨੀਆ ਦੇ ਵਿੱਚ ਕੋਈ ਇੱਦਾਂ ਦੀ ਸ਼ਕਤੀ ਨਹੀਂ ਹੁੰਦੀ, ਕੋਈ ਇੱਦਾਂ ਦੀ ਸਥਿਤੀ ਨਹੀਂ ਹੁੰਦੀ, ਕੋਈ ਇੱਦਾਂ ਦਾ ਮੌਕਾ ਨਹੀਂ ਹੁੰਦਾ ਕਿ ਤੁਹਾਡਾ ਜਿਹੜਾ ਮਜ਼ਬੂਤ ਇਰਾਦਾ ਆ, ਉਹਨੂੰ ਜਿਹੜਾ ਫਲ ਲੱਗਣਾ ਉਹ ਨਾ ਲੱਗੇ। ਦਰਸ਼ਕੋ, ਮੈਨੂੰ ਲੱਗਦਾ ਕਿ ਤੁਹਾਨੂੰ ਵੀ ਇਹ ਵਰਤਾਰਾ ਆ, ਇਹਨੂੰ ਸੁਣ ਕੇ ਸ਼ਾਇਦ ਤੁਹਾਡੇ ਵਿੱਚੋਂ ਵੀ ਕੁਝ ਇੱਕ ਦਰਸ਼ਕਾਂ ਨੂੰ ਇੱਦਾਂ ਦਾ ਕੋਈ ਹੌਸਲਾ ਮਿਲੂਗਾ, ਜਿਹੜਾ ਤੁਹਾਨੂੰ ਜੀਵਨ ਦੇ ਪੰਧ ਦੇ ਉੱਪਰ ਮਜ਼ਬੂਤੀ ਨਾਲ ਅੱਗੇ ਤੁਰਨ ਲਈ ਸਹਾਇਤਾ ਕਰੂਗਾ। ਇਸ ਦੇ ਨਾਲ ਹੀ ਇੱਥੇ ਹੀ ਅੱਜ ਦੀ ਇਹ ਵੀਡੀਓ ਖਤਮ ਕਰਦੇ ਹਾਂ। ਅਗਲੀ ਇਸ ਤਰ੍ਹਾਂ ਦੀ ਵੀਡੀਓ ਹੋਰ ਲੈ ਕੇ ਤੁਹਾਡੀ ਸੇਵਾ ਵਿੱਚ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।